ਕਈ ਦਫਾ ਬੰਦਾ ਗੋਲੀ ਨਾਲ ਨਹੀਂ ਮਰਦਾ, ਬੋਲੀ ਨਾਲ ਮਰ ਜਾਂਦਾ। ਤੁਹਾਨੂੰ ਛੋਟੀ ਜਿਹੀ ਸਟੋਰੀ ਸੁਣਾਉਣਾ, ਪਰ ਹੈਗੀ ਰੀਅਲ ਹੈ ਇਹ। ਇਹ ਟਰੂ ਸਟੋਰੀ ਆ। ਇੱਕ ਗੋਰਾ ਸੀ ਲੱਕੜਹਾਰਾ। ਲੱਕੜਹਾਰੇ ਤੋਂ ਮਤਲਬ ਉਹ ਦਰਖਤ ਦਰੁਖਤ ਵਗੈਰਾ ਛਾਂਗਦਾ ਹੁੰਦਾ ਸੀ। ਇੱਥੇ ਕਿਸੇ ਦੇ ਬਹੁਤ ਬੜੇ ਬੜੇ ਦਰਖਤ ਆ, ਉਹਨੇ ਛਾਂਗ ਦੇਣੇ ਜਾਂ ਉਹਨੂੰ ਛੋਟਾ ਕਰ ਦੇਣਾ ਜਾਂ ਕੁਝ ਇਦਾਂ ਦੇ ਕੰਮ ਕਰਦਾ ਸੀਗਾ ਉਹ ਲੱਕੜ ਤੋਂ ਹੀ। ਤੇ ਉਹਨੇ ਕੋਈ ਪੁੱਠਾ ਜਿਹਾ ਕੰਮ ਕਰ ਦਿੱਤਾ ਤੇ ਚਾਰ ਸਾਲ ਦੀ ਉਹਨੂੰ ਸਜ਼ਾ ਹੋ ਗਈ। ਉਹ ਜੇਲ੍ਹ ਵਿੱਚ ਚਲੇ ਗਿਆ। ਉਹਦੇ ਜੇਲ੍ਹ ਜਾਣ ਤੋਂ ਬਾਅਦ ਜਿਹੜੀ ਉਹਦੀ ਗਰਲਫ੍ਰੈਂਡ ਸੀ, ਉਹ ਕਿਸੇ ਪੁਲਿਸ ਵਾਲੇ ਦੇ ਨਾਲ ਅਫੇਅਰ ਕਰਨ ਲੱਗ ਪਈ। ਉਹਨੂੰ ਸ਼ੱਕ ਜਿਹੀ ਪੈਂਦੀ ਸੀਗੀ ਕਿਉਂਕਿ ਉਹ ਘੱਟ ਆਉਣ ਲੱਗ ਪਈ ਸੀ ਜੇਲ੍ਹ 'ਚ ਮਿਲਣ ਉਹਨੂੰ। ਤੇ ਜਦੋਂ ਉਹ ਜੇਲ੍ਹ 'ਚੋਂ ਬਾਹਰ ਆਇਆ, ਉਹਨੇ ਫਾਈਂਡ ਆਊਟ ਕੀਤਾ ਵੀ ਇਹ ਕਿੱਥੇ ਜਾਂਦੀ ਆ, ਕਿਹਨੂੰ ਮਿਲਦੀ ਆ। ਤੇ ਜਦੋਂ ਉਹਨੂੰ ਪਤਾ ਲੱਗਾ ਕਿ ਇਹ ਪੁਲਿਸ ਵਾਲੇ ਦੇ ਨਾਲ ਅਫੇਅਰ ਕਰਦੀ ਆ, ਉਹਦੇ ਨਾਲ ਬਾਹਰ ਜਾਂਦੀ ਆ, ਪਹਿਲਾਂ ਤਾਂ ਉਹਨੇ ਗਨ ਖਰੀਦੀ, ਫਿਰ ਪੁਲਿਸ ਵਾਲੇ ਦਾ ਪਿੱਛਾ ਕੀਤਾ। ਪਿੱਛਾ ਕਰਕੇ ਉਹਨੂੰ ਫੜਿਆ, ਉਹਨੂੰ ਕੁੱਟਿਆ ਚੰਗੀ ਤਰ੍ਹਾਂ। ਫਿਰ ਉਸ ਗਨ ਦੇ ਨਾਲ ਉਹਦੇ ਮੱਥੇ ਦੇ ਵਿੱਚ ਇੱਥੇ ਐਨ ਜਿੱਥੇ ਬੁੜੀਆਂ ਬਿੰਦੀ ਲਾਉਂਦੀਆਂ, ਗੋਲੀ ਮਾਰੀ ਉਹਨੇ। ਸਿਆਣੇ ਕਹਿੰਦੇ ਆ ਵੀ ਜਿਹਨੂੰ ਰੱਬ ਰੱਖਣ ਵਾਲਾ, ਉਹਨੂੰ ਮਾਰੇ ਕੌਣ? ਲਓ ਜੀ, ਉਹ ਗੋਰੇ ਦੇ ਇੱਥੇ ਗੋਲੀ ਲੱਗੀ ਤੇ ਉਹ ਬਚ ਗਿਆ, ਪਰ ਉਹ ਅੰਨ੍ਹਾ ਹੋ ਗਿਆ। ਬਚ ਗਿਆ ਐਨ, ਦੇਖ ਲਓ, ਇੱਥੇ ਗੋਲੀ ਮਾਰੀ ਉਹਨੇ, ਬਚ ਗਿਆ ਪਰ ਅੰਨ੍ਹਾ ਹੋ ਗਿਆ। ਹੁਣ ਮੈਂ ਤੁਹਾਨੂੰ ਦੂਜੇ ਪਾਸੇ ਦੀ ਸਟੋਰੀ ਸੁਣਾਉਣਾ। ਇੱਥੇ ਇੱਕ ਆਪਣਾ ਬੰਦਾ ਸੀਗਾ, ਉਹਦੀ ਵਾਈਫ ਨੇ ਉਹਨੂੰ ਪੁੱਠਾ ਸਿੱਧਾ ਕੁਝ ਕਹਿ ਦਿੱਤਾ, ਕੁਝ ਗਲਤ ਕਹਿ ਦਿੱਤਾ ਜਿਹੜਾ ਉਹਨੂੰ ਚੰਗਾ ਨਹੀਂ ਲੱਗਾ। ਉਹਨੇ ਕਮਿਟ ਸੁਸਾਈਡ ਕਰ ਲਿਆ। ਉਹਨੂੰ ਗੱਲ ਉਹ ਚੰਗੀ ਨਹੀਂ ਲੱਗੀ ਹੋਣੀ ਜਿਹੜੀ ਉਹਦੀ ਵਾਈਫ ਦੇ ਵੱਲੋਂ ਕਹੀ ਗਈ ਹੋਣੀ। ਸੋ ਇਸ ਕਰਕੇ ਮਿੱਤਰੋ, ਕਈ ਦਫਾ ਬੰਦੇ ਨੂੰ ਗੋਲੀ ਨਹੀਂ ਮਾਰਦੀ, ਬੋਲੀ ਮਾਰ ਜਾਂਦੀ ਆ। ਬੋਲੀ ਜਿਹੜੀ ਨਾ ਬੰਦੇ ਦੀ, ਉਹ ਤੁਹਾਡੀ ਅਕਲ ਦਾ ਪ੍ਰਦਰਸ਼ਨ ਕਰਦੀ ਆ। ਰੱਬ ਰਾਖਾ।